ਅੱਜ ਦੀ ਵੀਡੀਓ ਵਿੱਚ ਬਈ ਚਾਰ ਵਹਿੜਾਂ ਦੀ ਵੀਡੀਓ ਬਣਾਈ ਆ। ਪਿੰਡ ਸਲਾਤਪੁਰਾ, ਜ਼ਿਲ੍ਹਾ ਬਠਿੰਡਾ, ਸੀਲ ਫੋਲ ਨੇੜੇ ਪਿੰਡ ਭਦੌੜ ਰਹਿ ਜਾਂਦਾ ਤੇ ਜਲਾਲ ਪਿੰਡ ਨੇੜੇ ਰਹਿ ਜਾਂਦਾ, ਭਗਤਾ ਭਾਈ ਕਾ ਵੀ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲ।
77473 ਜੀ 17317।
ਕਿਹੜਾ ਸੂਆ ਸੂਈ ਹੈ ਬਈ ਆ ਵਹਿੜ?
ਇਹ ਦੂਜਾ ਸੂਆ ਸੂਈ ਡਾਕਟਰ ਸਾਹਿਬ, ਮੂੰਹੋਂ 6 ਦੰਦ ਆ ਜੀ।
6 ਦੰਦ, ਦੂਜਾ ਸੂਆ। ਕਦੋਂ ਸੂਈ ਹੈ ਬਈ?
ਇਹਨੂੰ 2.5 3 ਘੰਟੇ ਹੋਏ ਸੂਈ ਨੂੰ।
ਠੀਕ ਆ ਬਾਈ।
ਹਾਂਜੀ।
ਬੱਚੇ ਕੀ ਦਿੱਤਾ?
ਬੱਚਾ ਦਿੱਤਾ ਜੀ।
ਬੱਚਾ ਦਿੱਤਾ। ਫੇਸ ਫੂਸ ਬੜਾ ਪਿਆਰਾ ਹੈ।
ਬਹੁਤ ਚੰਗੀ ਹੈ ਜੀ, ਪੇਪਰ ਦੀ ਆ ਵੀ ਇਹ।
ਸਹੀ ਹੈ ਬਾਈ।
ਹਾਂਜੀ।
ਤੇ ਮੁੱਲ ਕੀ ਹੈ ਜਾਇਜ਼?
ਮੁੱਲ ਡਾਕਟਰ ਸਾਹਿਬ 75,500 ਦੀ ਵੱਛੀ ਦੇਵਾਂਗੇ ਜੀ, ਮੁੱਲ ਕਰਾਉਣ ਨੂੰ ਕੋਈ 80 ਕਰਾ ਲੇ, 85 ਕਰਾ ਲੇ।
ਜਮਾ ਜਾਇਜ਼ ਮੁੱਲ ਆ।
ਹਾਂਜੀ।
ਖਿੱਚ ਕੇ ਮੁੱਲ ਰੱਖਿਆ।
ਖਿੱਚ ਕੇ ਮੁੱਲ ਰੱਖਿਆ ਜੀ।
ਦੋ ਨੰਬਰ ਵਹਿੜ ਕਿਹੜਾ ਸੂਆ?
ਇਹ ਦੋ ਦੰਦ ਆ ਵੱਛੀ ਜੀ। ਇਹ ਪਲੂਣ ਵੱਛੀ ਸੂੰਦੀ ਆ ਜੀ।
ਕਿੰਨੇ ਦਿਨ ਕੀ ਮੁੱਲ ਹੈ?
5 ਤੋਂ 7 ਦਿਨ ਲੈ ਜੂਗੀ ਇਹ। ਇਹ 76,500 ਦੀ ਦੇਵਾਂਗੇ ਡਾਕਟਰ ਸਾਹਿਬ।
ਚੱਕ ਬਾਈ, ਜਮਾ ਜਾਇਜ਼ ਮੁੱਲ। ਤੇ ਆਹ ਵਹਿੜ ਬਾਈ?
ਇਹ ਜਰਸੀ ਆ ਜੀ ਬਲੈਕ ਚ। ਇਹ 56,500 ਦੀ ਵੱਛੀ ਦੇਵਾਂਗੇ ਜੀ।
ਓਕੇ ਬਾਈ।
ਹਾਂਜੀ।
ਤੇ ਆਹ ਵਹਿੜ ਬਾਈ?
ਇਹ ਵੀ ਜਰਸੀ ਆ ਜੀ। ਇਹ 54,500 ਦੀ ਵੱਛੀ।
ਦਿਨ ਕਿੰਨੇ ਕਿੰਨੇ ਲੈਣਗੇ?
ਬਸ 5 5 4 4 ਦਿਨ ਜੀ, ਕੋਈ 3 ਕੋਈ 4 ਐਵੇਂ ਦਿਨ ਲੈਣਗੀਆਂ ਜੀ।
ਓਕੇ ਬਾਈ।
ਹਾਂਜੀ।
ਧੰਨਵਾਦ।